ਪਿਆਰੇ ਵਿਦਿਆਰਥੀਓ, ਅੱਜ ਜੋ ਤੁਹਾਨੂੰ ਅੱਖਰ ਦੱਸਣ ਲੱਗਿਆ, ਉਹ ਹੈਗਾ ਝੱਜਾ। ਝੱਜਾ ਅੱਖਰ ਦੇ ਵਿੱਚ ਕਾਫੀ ਸਟੂਡੈਂਟ ਗਲਤੀ ਕਰਦੇ ਆ। ਔਖਾ ਨਹੀਂ, ਪਰ ਇਹਨੂੰ ਜੇ ਸਹੀ ਸਮਝੀਏ ਤਾਂ ਕੋਈ ਔਖਾ ਨਹੀਂ ਹੈਗਾ। ਸਟੈਪ ਵਾਈਜ਼ ਅਸੀਂ ਸਮਝਾਂਗੇ। ਆਹ ਲਾਈਨ ਬਿਲਕੁਲ ਸਿੱਧੀ ਹੈ। ਥੱਲਿਓਂ ਜਿਵੇਂ ਅੱਧਕ ਦੀ ਸ਼ਕਲ ਹੁੰਦੀ ਹੈ ਜਾਂ ਯੂ ਬਣਦਾ ਹੈ, ਇਸ ਤਰ੍ਹਾਂ ਤੁਸੀਂ ਯੂ ਬਣਾ ਲਓ, ਜਾਂ ਆਪਾਂ ਇਹ ਕਹਿ ਸਕਦੇ ਹਾਂ ਜਿਵੇਂ ਗੋਲ ਗਲਾ ਹੁੰਦਾ ਹੈ ਟੀ-ਸ਼ਰਟ ਦਾ, ਉਸ ਤਰ੍ਹਾਂ। ਆਹ ਚੀਜ਼ ਆਉਣੀ ਚਾਹੀਦੀ ਹੈ, ਪਹਿਲਾ ਸਟੈਪ ਹੈ। ਫਿਰ ਕੀ ਕਰਨਾ ਹੈ? ਜਿਵੇਂ ਗੁਰਬਾਣੀ ਦੇ ਵਿੱਚ ਆਹ 1 ਤੇ 2, ਆਹ 2 ਲਿਖਿਆ ਹੁੰਦਾ ਹੈ, ਇਹਦਾ ਧਿਆਨ ਰੱਖਣਾ। ਹੁਣ ਅਸੀਂ ਥੱਲੇ ਆਹ 2 ਲਿਖਣਾ ਹੈ, ਪਰ ਇਹ 2 ਲਿਖਣ ਵੇਲੇ ਧਿਆਨ ਰੱਖਣਾ ਹੈ ਵੀ ਆਹ ਜਿਹੜੇ ਕਾਰਨਰ ਹੈ, ਇਹਨਾਂ ਦਾ ਧਿਆਨ ਰੱਖਣਾ ਹੈ। ਇਹ ਲਾਈਨ ਤੁਸੀਂ ਲਾਉਣੀ ਨਹੀਂ ਹੈ, ਵੈਸੇ ਸਮਝਾਉਣ ਵਾਸਤੇ ਹੈ। ਆਹ 2 ਗੁਰਬਾਣੀ ਵਾਲਾ ਲਿਖਣਾ। ਪਹਿਲਾਂ ਅਸੀਂ ਕੀ ਕਰਨਾਂਗੇ? ਪਿੱਛੇ ਨੂੰ ਲੈ ਕੇ ਜਾਵਾਂਗੇ, ਫਿਰ ਅਸੀਂ ਅੱਗੇ ਲਿਆਵਾਂਗੇ। ਆਹ ਜਿਹੜੀ ਕੁੰਡੀ ਹੈ, ਇਹ ਵਿਚਾਲੇ, ਇਹਦੇ ਵਿੱਚ ਮੋਰੀ ਨਹੀਂ ਹੈ। ਆਹ ਕਾਰਨਰ ਦੀ ਸੇਧ ਇਹਦੀ ਬੈਕ ਜਾਊ, ਆਹ ਉੱਪਰਲੇ ਕਾਰਨਰ ਦੀ ਸੇਧ ਇਹਦੀ ਜਿਹੜੀ ਆਹ ਨੋਕ ਬਣਦੀ ਹੈ, ਆਪਾਂ ਕੁੰਡੀ ਬਣਾਉਂਦੇ ਆ, ਇਹ ਬਣਨੀ ਹੈ। ਹੁਣ ਅਸੀਂ ਲਾਈਨ ਮਾਰੀ ਤੋਂ ਬਿਨਾਂ ਹੀ ਆਹ ਕਾਰਨਰ ਦਾ ਧਿਆਨ ਰੱਖਣਾ ਹੈ। ਪਿੱਛੇ ਲੈ ਜਾਓ, 2 ਲਿਖਣਾ, ਫਿਰ ਅੱਗੇ ਲੈ ਕੇ ਆਵਾਂਗੇ। ਇਹ ਅੱਖਰ ਬਣ ਗਿਆ ਝੱਜਾ। ਉਮੀਦ ਹੈ ਕਿ ਸਮਝ ਲੱਗ ਗਈ। ਹੁਣ ਅਸੀਂ ਝੱਜੇ ਅੱਖਰ ਤੋਂ ਸ਼ਬਦ ਵੀ ਬਣਾ ਸਕਦੇ ਹਾਂ, ਜਿਵੇਂ ਕਿ ਝੰਡਾ, ਝੰਡਾ ਸ਼ਬਦ ਲਿਖ ਸਕਦੇ ਹਾਂ। ਹੋਰ ਬਹੁਤ ਸਾਰੇ ਸ਼ਬਦ ਆ ਝੱਜੇ ਵਾਲੇ। ਝਰਨਾ ਜਾਂ ਝਾਰਨਾ ਲਿਖ ਸਕਦੇ ਹਾਂ। ਪੰਜਾਬੀ ਦਾ ਅੱਖਰ ਕੋਈ ਵੀ ਔਖਾ ਨਹੀਂ, ਜਦੋਂ ਅਸੀਂ ਧਿਆਨ ਨਾਲ ਦੇਖਾਂਗੇ ਤਾਂ ਸਾਨੂੰ ਸਮਝ ਲੱਗ ਜਾਂਦੀ ਹੈ। ਉਮੀਦ ਹੈ ਵੀ ਤੁਹਾਨੂੰ ਸਮਝ ਲੱਗ ਗਈ ਹੋਊ। ਅੱਜ ਇਸ ਅੱਖਰ ਦੀ ਪ੍ਰੈਕਟਿਸ ਕਰਨੀ ਹੈ। Thank you.